ਸੇਵਾ ਕੋਈ ਸਜ਼ਾ ਥੋੜਾ ਹੈਗੀ ਹੈ। ਇਹਨਾਂ ਕੋੜੇ ਮਾਰੋ ਉਹਨਾਂ ਨੂੰ।
ਖਾਨਾ ਪੂਰਤੀ ਆ ਕਰਦੀ।
ਹਾਂ।
ਬਾਬਾ ਜੀ, ਲੱਗਦਾ ਕਿ ਸਜ਼ਾ ਕਾਫੀ ਨਹੀਂ ਹੈ?
ਬਿਲਕੁਲ ਨਹੀਂ ਸਜ਼ਾ ਹੈਗੀ ਨਾ ਜੀ ਇਹ।
ਸਜ਼ਾ।
ਇਹਨਾਂ ਕੋੜੇ ਵੱਜਣ, ਇਹਨਾਂ ਦੀ ਫਟਾਫਟ ਜਾਵੇ ਤਾਂ ਸਾਰੀ ਫੇਰ ਗੱਲ ਬਣਦੀ ਆ। ਲਿਆ ਕੇ ਪੈਸੇ ਪਿੱਛੇ ਮੈਂ ਅਰਬਾਂ ਖਰਬਾਂ ਰੁਪਏ ਕਮਾ ਲਿਆ ਇਹਨਾਂ ਨੇ।
ਇਹ ਤਾਂ ਮੌਜ।
ਕਿਤੇ ਕਿਤੇ ਹੋਟਲ ਬਣਾ ਲਏ, ਹਜ਼ਾਰਾਂ ਬੱਸਾਂ ਬਣਾ ਲਈਆਂ। ਉਹ ਪੰਜਾਬ 'ਚ ਪੈਸਾ ਲਿਆਓ ਸਾਰਾ, ਪੰਜਾਬ ਲਈ ਗਰੀਬਾਂ ਦੀ ਮਦਦ ਕਰੋ, ਪੰਜਾਬ ਦਾ ਕਰਜ਼ਾ ਲਾਹੋ। ਇਹ ਕੋਈ ਫਾਇਦਾ ਵਾ?
ਗਰੀਬ ਤਾਂ ਉਹਨਾਂ ਨੂੰ ਮਾੜੇ ਲੱਗਦੇ ਆ।
ਹਾਂ, ਪੰਜਾਬ ਦੇ ਕਿਸਾਨਾਂ ਨੂੰ ਰੋਲ ਰੱਖਿਆ ਇਹਨਾਂ ਨੇ, ਸਰਕਾਰਾਂ ਨੇ। ਇਹ ਸਰਕਾਰ ਗੱਦੀ ਨਹੀਂ ਬੈਠੇ, ਇਲਾਕਾ ਕਾਬਲ ਲਾਇਕ ਨਹੀਂ ਹੈਗੇ। ਕਿਸਾਨਾਂ ਨੂੰ ਰੋਲਿਆ ਉਹਨਾਂ ਨੂੰ ਵਿਚਾਰਿਆਂ ਨੂੰ। ਲਿਆ ਕੇ ਉਹਨਾਂ ਦੀ ਮਿਲਾਂ ਲਾਓ, ਉਹਨਾਂ ਨੂੰ ਫਾਇਦਾ ਦਿਓ।
ਸੰਗਤ ਬਾਬਾ ਜੀ ਕਿੰਨੀ ਕੁ ਪਰੇਸ਼ਾਨ ਹੁੰਦੀ ਇਹਨਾਂ ਨਾਲ?
ਇਹ ਸੰਗਤ ਕਾਹਦੀ ਪਰੇਸ਼ਾਨ ਹੋਣੀ? ਸੰਗਤ ਵੇਖਣ ਡਈ ਹੈ, ਕੀ ਹੈ ਸੰਗਤ ਨੂੰ, ਕੀ ਹੈ ਸੰਗਤ ਦੀ ਕੋਈ ਪਰੇਸ਼ਾਨੀ ਕਾਹਦੀ? ਹਾਂ ਵੀ ਹੋਰ ਕੀ। ਸੰਗਤ ਨੂੰ ਸਜ਼ਾ ਲਾਈ।
ਸੋਚਿਆ ਸੀ ਕਦੀ ਇਦਾਂ Sukhbir Singh Badal ਇਦਾਂ ਵੇਖਣ ਨੂੰ ਮਿਲਣਗੇ? ਕੀ
ਬਿਲਕੁਲ ਸੋਚਿਆ ਸੀ ਕਿ ਸਜ਼ਾ ਮਿਲੇਗੀ। ਪਰਮਾਤਮਾ ਘਰ ਇਨਸਾਫ ਹੈ, ਕਿਤੇ ਨਾ ਕਿਤੇ ਮਿਲ ਜਾਏਗਾ। ਅੱਜ ਨਹੀਂ ਕੱਲ ਮਿਲ ਜਾਊ, ਕੱਲ ਨਹੀਂ ਪਰਸੋਂ ਮਿਲ ਜਾਊਗਾ। ਇਹ ਕਿਹੜੀ ਗੱਲ ਹੈ? ਕੂੰਡ ਕੁੱਟੇ ਨਾਨਕਾ ਦਾ ਓੜਕ ਸੱਚ ਰਹੀ, ਇਹ ਕਿਹੜੀ ਗੱਲ ਹੈ? ਛੁਪ ਜਾਣ, ਜਿੰਨਾ ਛੁਪ ਸਕਦੇ ਛੁਪ ਜਾਣ।
ਨਾਮ ਕੀ ਬਾਬਾ ਜੀ ਤੁਹਾਡਾ?
ਨਾਂ ਕੀ ਲੈਣਾ ਪੁੱਛ ਕੇ ਤੁਸੀਂ ਮੁੜ ਕੇ ਮੇਰੇ ਮਗਰ। ਸੇਵਾ ਕੋਈ ਸਜ਼ਾ ਥੋੜਾ ਹੈਗੀ ਹੈ। ਇਹਨਾਂ ਕੋੜੇ ਮਾਰੋ ਉਹਨਾਂ ਨੂੰ।
ਖਾਨਾ ਪੂਰਤੀ ਆ ਕਰਦੀ।
ਹਾਂ।
ਬਾਬਾ ਜੀ, ਲੱਗਦਾ ਕਿ ਸਜ਼ਾ ਕਾਫੀ ਨਹੀਂ ਹੈ?
ਬਿਲਕੁਲ ਨਹੀਂ ਸਜ਼ਾ ਹੈਗੀ ਨਾ ਜੀ ਇਹ।
ਸਜ਼ਾ।
ਇਹਨਾਂ ਕੋੜੇ ਵੱਜਣ, ਇਹਨਾਂ ਦੀ ਫਟਾਫਟ ਜਾਵੇ ਤਾਂ ਸਾਰੀ ਫੇਰ ਗੱਲ ਬਣਦੀ ਆ। ਲਿਆ ਕੇ ਪੈਸੇ ਪਿੱਛੇ ਮੈਂ ਅਰਬਾਂ ਖਰਬਾਂ ਰੁਪਏ ਕਮਾ ਲਿਆ ਇਹਨਾਂ ਨੇ।
ਇਹ ਤਾਂ ਮੌਜ।
ਕਿਤੇ ਕਿਤੇ ਹੋਟਲ ਬਣਾ ਲਏ, ਹਜ਼ਾਰਾਂ ਬੱਸਾਂ ਬਣਾ ਲਈਆਂ। ਉਹ ਪੰਜਾਬ 'ਚ ਪੈਸਾ ਲਿਆਓ ਸਾਰਾ, ਪੰਜਾਬ ਲਈ ਗਰੀਬਾਂ ਦੀ ਮਦਦ ਕਰੋ, ਪੰਜਾਬ ਦਾ ਕਰਜ਼ਾ ਲਾਓ। ਇਹ ਕੋਈ ਫਾਇਦਾ ਵਾ?
ਗਰੀਬ ਤਾਂ ਉਹਨਾਂ ਨੂੰ ਮਾੜੇ ਲੱਗਦੇ ਆ।
ਹਾਂ, ਪੰਜਾਬ ਦੇ ਕਿਸਾਨਾਂ ਨੂੰ ਰੋਲ ਰੱਖਿਆ ਇਹਨਾਂ ਨੇ, ਸਰਕਾਰਾਂ ਨੇ। ਇਹ ਸਰਕਾਰ ਗੱਦੀ ਨਹੀਂ ਬੈਠੇ, ਇਲਾਕਾ ਕਾਬਲ ਲਾਇਕ ਨਹੀਂ ਹੈਗੇ। ਕਿਸਾਨਾਂ ਨੂੰ ਰੋਲਿਆ ਉਹਨਾਂ ਨੂੰ ਵਿਚਾਰਿਆਂ ਨੂੰ। ਲਿਆ ਕੇ ਉਹਨਾਂ ਦੀ ਮਿਲਾਂ ਲਾਓ, ਉਹਨਾਂ ਨੂੰ ਫਾਇਦਾ ਦਿਓ।
ਸੰਗਤ ਬਾਬਾ ਜੀ ਕਿੰਨੀ ਕੁ ਪਰੇਸ਼ਾਨ ਹੁੰਦੀ ਇਹਨਾਂ ਨਾਲ?
ਇਹ ਸੰਗਤ ਕਾਹਦੀ ਪਰੇਸ਼ਾਨ ਹੋਣੀ? ਸੰਗਤ ਵੇਖਣ ਡਈ ਹੈ, ਕੀ ਹੈ ਸੰਗਤ ਨੂੰ, ਕੀ ਹੈ ਸੰਗਤ ਦੀ ਕੋਈ ਪਰੇਸ਼ਾਨੀ ਕਾਹਦੀ? ਹਾਂ ਵੀ ਹੋਰ ਕੀ। ਸੰਗਤ ਨੂੰ ਸਜ਼ਾ ਲਾਈ।
ਸੋਚਿਆ ਸੀ ਕਦੀ ਇਦਾਂ Sukhbir Singh Badal ਇਦਾਂ ਵੇਖਣ ਨੂੰ ਮਿਲਣਗੇ? ਕੀ
ਬਿਲਕੁਲ ਸੋਚਿਆ ਸੀ ਕਿ ਸਜ਼ਾ ਮਿਲੇਗੀ। ਪਰਮਾਤਮਾ ਘਰ ਇਨਸਾਫ ਹੈ, ਕਿਤੇ ਨਾ ਕਿਤੇ ਮਿਲ ਜਾਏਗਾ। ਅੱਜ ਨਹੀਂ ਕੱਲ ਮਿਲ ਜਾਊ, ਕੱਲ ਨਹੀਂ ਪਰਸੋਂ ਮਿਲ ਜਾਊਗਾ। ਇਹ ਕਿਹੜੀ ਗੱਲ ਹੈ? ਕੂੰਡ ਕੁੱਟੇ ਨਾਨਕਾ ਦਾ ਓੜਕ ਸੱਚ ਰਹੀ, ਇਹ ਕਿਹੜੀ ਗੱਲ ਹੈ? ਛੁਪ ਜਾਣ, ਜਿੰਨਾ ਛੁਪ ਸਕਦੇ ਛੁਪ ਜਾਣ।
ਨਾਮ ਕੀ ਬਾਬਾ ਜੀ ਤੁਹਾਡਾ?
ਨਾਂ ਕੀ ਲੈਣਾ ਪੁੱਛ। ਸੇਵਾ ਕੋਈ ਸਜ਼ਾ ਥੋੜਾ ਹੈਗੀ ਹੈ। ਇਹਨਾਂ ਕੋੜੇ ਮਾਰੋ ਉਹਨਾਂ ਨੂੰ।
ਖਾਨਾ ਪੂਰਤੀ ਆ ਕਰਦੀ।
ਹਾਂ।
ਬਾਬਾ ਜੀ, ਲੱਗਦਾ ਕਿ ਸਜ਼ਾ ਕਾਫੀ ਨਹੀਂ ਹੈ?
ਬਿਲਕੁਲ ਨਹੀਂ ਸਜ਼ਾ ਹੈਗੀ ਨਾ ਜੀ ਇਹ।
ਸਜ਼ਾ।
ਇਹਨਾਂ ਕੋੜੇ ਵੱਜਣ, ਇਹਨਾਂ ਦੀ ਫਟਾਫਟ ਜਾਵੇ ਤਾਂ ਸਾਰੀ ਫੇਰ ਗੱਲ ਬਣਦੀ ਆ।
ਲਿਆ ਕੇ ਪੈਸੇ ਪਿੱਛੇ ਮੈਂ ਅਰਬਾਂ ਖਰਬਾਂ ਰੁਪਏ ਕਮਾ ਲਿਆ ਇਹਨਾਂ ਨੇ।
ਇਹ ਤਾਂ ਮੌਜ
ਕਿਤੇ ਕਿਤੇ ਹੋਟਲ ਬਣਾ ਲਏ, ਹਜ਼ਾਰਾਂ ਬੱਸਾਂ ਬਣਾ ਲਈਆਂ। ਉਹ ਪੰਜਾਬ 'ਚ ਪੈਸਾ ਲਿਆਓ ਸਾਰਾ, ਪੰਜਾਬ ਲਈ ਗਰੀਬਾਂ ਦੀ ਮਦਦ ਕਰੋ, ਪੰਜਾਬ ਦਾ ਕਰਜ਼ਾ ਲਾਹੋ। ਇਹ ਕੋਈ ਫਾਇਦਾ ਵਾ?
ਗਰੀਬ ਤਾਂ ਉਹਨਾਂ ਨੂੰ ਮਾੜੇ ਲੱਗਦੇ ਆ।
ਹਾਂ, ਪੰਜਾਬ ਦੇ ਕਿਸਾਨਾਂ ਨੂੰ ਰੋਲ ਰੱਖਿਆ ਇਹਨਾਂ ਨੇ, ਸਰਕਾਰਾਂ ਨੇ। ਇਹ ਸਰਕਾਰ ਗੱਦੀ ਨਹੀਂ ਬੈਠੇ, ਇਲਾਕਾ ਕਾਬਲ ਲਾਇਕ ਨਹੀਂ ਹੈਗੇ। ਕਿਸਾਨਾਂ ਨੂੰ ਰੋਲਿਆ ਉਹਨਾਂ ਨੂੰ ਵਿਚਾਰਿਆਂ ਨੂੰ। ਲਿਆ ਕੇ ਉਹਨਾਂ ਦੀ ਮਿਲਾਂ ਲਾਓ, ਉਹਨਾਂ ਨੂੰ ਫਾਇਦਾ ਦਿਓ।
ਸੰਗਤ ਬਾਬਾ ਜੀ ਕਿੰਨੀ ਕੁ ਪਰੇਸ਼ਾਨ ਹੁੰਦੀ ਇਹਨਾਂ ਨਾਲ?
ਇਹ ਸੰਗਤ ਕਾਹਦੀ ਪਰੇਸ਼ਾਨ ਹੋਣੀ? ਸੰਗਤ ਵੇਖਣ ਡਈ ਹੈ, ਕੀ ਹੈ ਸੰਗਤ ਨੂੰ, ਕੀ ਹੈ ਸੰਗਤ ਦੀ ਪਰੇਸ਼ਾਨੀ ਕਾਹਦੀ? ਹਾਂ ਵੀ ਹੋਰ ਕੀ। ਸੰਗਤ ਨੂੰ ਸਜ਼ਾ ਲਾਈ।
ਸੋਚਿਆ ਸੀ ਕਦੇ ਇਦਾਂ ਸੁਖਬੀਰ ਸਿੰਘ ਬਾਦਲ ਇਦਾਂ ਵੇਖਣ ਨੂੰ ਮਿਲਣਗੇ ਕੀ?
ਬਿਲਕੁਲ ਸੋਚਿਆ ਸੀ ਕਿ ਸਜ਼ਾ ਮਿਲੇਗੀ। ਪਰਮਾਤਮਾ ਘਰ ਇਨਸਾਫ ਹੈ, ਕਈਆਂ ਕਿ ਮਿਲ ਜਾਏਗਾ। ਅੱਜ ਨਹੀਂ ਕੱਲ ਮਿਲ ਜਾਊ, ਕੱਲ ਨਹੀਂ ਪਰਸੋਂ ਮਿਲ ਜਾਊਗਾ। ਇਹ ਕਿਹੜੀ ਗੱਲ ਹੈ? ਕੁੰਡ ਗੁੱਟੇ ਨਾਨਕਾ ਦਾ ਔੜਕ ਸੱਚ ਰਹੀ, ਇਹ ਕਿਹੜੀ ਗੱਲ ਹੈ? ਛੁਪ ਜਾਣ, ਜਿੰਨਾ ਛੁਪ ਸਕਦੇ ਛੁਪ ਜਾਣ।
ਨਾਮ ਕੀ ਬਾਬਾ ਜੀ ਤੁਹਾਡਾ?
ਨਾਂ ਕੀ ਲੈਣਾ ਪੁੱਛ ਕੇ ਤੁਸੀਂ ਮੁੜ ਕੇ ਮੇਰੇ ਮਗਰ ਸੇਵਾ ਕੋ ਜਥਾ ਥੋੜਾ ਹੈਗੀ ਹੈ। ਇਹਨਾਂ ਕੋੜੇ ਮਾਰੋ ਉਹਨਾਂ ਨੂੰ।
ਖਾਨਾ ਪੂਰਤੀ ਆ ਕਰਤੀ।
ਹਾਂ।
ਬਾਬਾ ਜੀ, ਲੱਗਦਾ ਕਿ ਸਜ਼ਾ ਕਾਫੀ ਨਹੀਂ ਹੈ?
ਬਿਲਕੁਲ ਨਹੀਂ ਸਜ਼ਾ ਹੈਗੀ ਨਾ ਜੀ ਇਹ। ਇਹਨਾਂ ਕੋੜੇ ਵੱਜਣ, ਇਹਨਾਂ ਦੀ ਪ੍ਰਾਪਰਟੀ ਜ਼ਬਤ ਹੋਵੇ ਸਾਰੀ, ਫੇਰ ਗੱਲ ਬਣਦੀ ਆ।
ਸਜ਼ਾ ਕਾਹਦੀ ਤਾਂ ਮੌਜ
ਥੱਲੇ ਬਾਬਾ ਜੀ।
ਲਿਆ ਕੇ ਪੈਸੇ ਪਿੱਛੇ ਮੈਂ ਅਰਬਾਂ ਖਰਬਾਂ ਰੁਪਏ ਕਮਾ ਲਿਆ ਇਹਨਾਂ ਨੇ।
ਇਹ ਤਾਂ ਮੌਜ
ਕਿਤੇ ਕਿਤੇ ਹੋਟਲ ਬਣਾ ਲਏ, ਹਜ਼ਾਰਾਂ ਬੱਸਾਂ ਬਣਾ ਲਈਆਂ। ਉਹ ਪੰਜਾਬ 'ਚ ਪੈਸਾ ਲਿਆਓ ਸਾਰਾ, ਪੰਜਾਬ ਲਈ ਗਰੀਬਾਂ ਦੀ ਮਦਦ ਕਰੋ, ਪੰਜਾਬ ਦਾ ਕਰਜ਼ਾ ਲਾਹੋ। ਇਹ ਕੋਈ ਫਾਇਦਾ ਵਾ?
ਗਰੀਬ ਤਾਂ ਉਹਨਾਂ ਨੂੰ ਮਾੜੇ ਲੱਗਦੇ ਆ।
ਹਾਂ, ਪੰਜਾਬ ਦੇ ਕਿਸਾਨਾਂ ਨੂੰ ਰੋਲ ਰੱਖਿਆ ਇਹਨਾਂ ਨੇ, ਸਰਕਾਰਾਂ ਨੇ। ਇਹ ਸਰਕਾਰ ਗੱਦੀ ਨਹੀਂ ਬੈਠੇ, ਇਲਾਕਾ ਕਾਬਲ ਲਾਇਕ ਨਹੀਂ ਹੈਗੇ। ਕਿਸਾਨਾਂ ਨੂੰ ਰੋਲਿਆ ਉਹਨਾਂ ਨੂੰ ਵਿਚਾਰਿਆਂ ਨੂੰ। ਲਿਆ ਕੇ ਉਹਨਾਂ ਦੀ ਮਿਲਾਂ ਲਾਓ, ਉਹਨਾਂ ਨੂੰ ਫਾਇਦਾ ਦਿਓ।
ਸੰਗਤ ਬਾਬਾ ਜੀ ਕਿੰਨੀ ਕੁ ਪਰੇਸ਼ਾਨ ਹੁੰਦੀ ਇਹਨਾਂ ਨਾਲ?
ਇਹ ਸੰਗਤ ਕਾਹਦੀ ਪਰੇਸ਼ਾਨ ਹੋਣੀ? ਸੰਗਤ ਵੇਖਣ ਡਈ ਹੈ, ਕੀ ਹੈ ਸੰਗਤ ਨੂੰ, ਕੀ ਹੈ ਸੰਗਤ ਦੀ ਪਰੇਸ਼ਾਨੀ ਕਾਹਦੀ? ਹਾਂ ਵੀ ਹੋਰ ਕੀ।
ਸਵਾਲ ਕਰੋ।
ਸੰਗਤ ਨੂੰ ਸਜ਼ਾ ਲਾਈ।
ਸੋਚਿਆ ਸੀ ਕਦੇ ਇਦਾਂ ਸੁਖਬੀਰ ਸਿੰਘ ਬਾਦਲ ਇਦਾਂ ਵੇਖਣ ਨੂੰ ਮਿਲਣਗੇ ਕੀ? ਸੇਵਾ?
ਬਿਲਕੁਲ ਸੋਚਿਆ ਸੀ ਕਿ ਸਜ਼ਾ ਮਿਲੇਗੀ। ਪਰਮਾਤਮਾ ਘਰ ਇਨਸਾਫ ਹੈ, ਕਈਆਂ ਕਿ ਮਿਲ ਜਾਏਗਾ। ਅੱਜ ਨਹੀਂ ਕੱਲ ਮਿਲ ਜਾਊ, ਕੱਲ ਨਹੀਂ ਪਰਸੋਂ ਮਿਲ ਜਾਊਗਾ। ਇਹ ਕਿਹੜੀ ਗੱਲ ਹੈ? ਕੁੰਡ ਗੁੱਟੇ ਨਾਨਕਾ ਦਾ ਔੜਕ ਸੱਚ ਰਹੀ, ਇਹ ਕਿਹੜੀ ਗੱਲ ਹੈ? ਛੁਪ ਜਾਣ, ਜਿੰਨਾ ਛੁਪ ਸਕਦੇ ਛੁਪ ਜਾਣ।
ਨਾਮ ਕੀ ਬਾਬਾ ਜੀ ਤੁਹਾਡਾ?
ਨਾਂ ਕੀ ਲੈਣਾ ਪੁੱਛ।